ਦੇ ਸਾਹਮਣੇ ਗਾਣਾ ਕਵਿਤਾ ਸੁਣਾਉਣ ਲੱਗਿਆ। ਮੇਰੇ ਉਸਤਾਦ ਧਰਮ ਸਿੰਘ ਗਾਡੀ ਭਾਈ ਰੂਪਾ, ਉਹਨਾਂ ਦੀ ਲਿਖੀ ਹੋਈ ਰਚਨਾ। ਉਮੀਦ ਕਰਦਾ ਕਿ ਤੁਸੀਂ ਗੌਰ ਨਾਲ ਸੁਣਨ ਦੀ ਕਿਰਪਾਲਤਾ ਕਰੋਗੇ ਕਿ ਵੱਡਿਆਂ ਦੀ ਯਾਦ ਨਹੀਂ ਭੁਲਾਉਣੀ ਚਾਹੀਦੀ, ਖੁਸ਼ੀਆਂ ਤੇ ਚਾਵਾਂ ਨਾਲ ਮਨਾਉਣੀ ਚਾਹੀਦੀ। ਨਵਾਂ ਗੀਤ, ਮੈਨੂੰ ਆਸ ਉਮੀਦ ਹੈ ਕਿ ਤੁਸੀਂ ਉਮੀਦ ਕਰੋਗੇ, ਲਾਈਕ ਕਰੋਗੇ, ਸ਼ੇਅਰ ਕਰੋਗੇ ਨਿਮਾਣੇ ਦਾਸ ਨੂੰ। ਹੋ
ਕਿਆ ਬਾਤ ਹੈ।
ਵੱਡਿਆਂ ਦੀ ਯਾਦ ਨਹੀਂ ਭੁਲਾਉਣੀ ਚਾਹੀਦੀ, ਖੁਸ਼ੀਆਂ ਤੇ ਚਾਵਾਂ ਨਾਲ ਮਨਾਉਣੀ ਚਾਹੀਦੀ। ਵੱਡਿਆਂ ਦੀ ਯਾਦ ਨਹੀਂ ਭੁਲਾਉਣੀ ਚਾਹੀਦੀ, ਖੁਸ਼ੀਆਂ ਤੇ ਚਾਵਾਂ ਨਾਲ ਮਨਾਉਣੀ ਚਾਹੀਦੀ। ਸਰਦਾ ਦੇ ਫੁੱਲ ਜਿੰਨੇ ਵੀ ਚੜਾਵੋਗੇ, ਸਾਰੇ ਮੂੰਹੋਂ ਮੰਗੀਆਂ ਮੁਰਾਦਾਂ ਪਾਵੋਗੇ।
ਹਾਂਜੀ।
ਸਰਦਾ ਦੇ ਫੁੱਲ ਜਿੰਨੇ ਵੀ ਚੜਾਵੋਗੇ, ਸਾਰੇ ਮੂੰਹੋਂ ਮੰਗੀਆਂ ਮੁਰਾਦਾਂ ਪਾਵੋਗੇ। ਸੇਵਾ ਕਰ ਵੱਡਿਆਂ ਦੀ ਤਰ ਜਾਈਦਾ,
ਵਾਹ ਜੀ ਵਾਹ।
ਸੇਵਾ ਕਰ ਵੱਡਿਆਂ ਦੀ ਤਰ ਜਾਈਦਾ, ਸਫਲਾ ਜਨਮ ਵੀਰੋ ਕਰ ਜਾਈਦਾ। ਸੇਵਾ ਕਰ ਵੱਡਿਆਂ ਦੀ ਤਰ ਜਾਈਦਾ, ਸਫਲਾ ਜਨਮ ਵੀਰੋ ਕਰ ਜਾਈਦਾ। ਟਿੰਗ ਟੜੰਗ ਟੜੜੜਿੰਗ ਟੜੰਗ ਟੜੜੜਿੰਗ ਟੜੰਗ ਟੜੜੜਿੰਗ ਟੜੰਗ। ਯੋਧਿਆਂ ਦੇ ਮੜੀਆਂ ਤੇ ਮੇਲੇ ਲੱਗਦੇ, ਰਾਗੀ ਢਾਡੀਆਂ ਦੇ ਹੈ ਦੀਵਾਨ ਸੱਜਦੇ। ਯੋਧਿਆਂ ਦੇ ਮੜੀਆਂ ਤੇ ਮੇਲੇ ਲੱਗਦੇ, ਰਾਗੀ ਢਾਡੀਆਂ ਦੇ ਹੈ ਦੀਵਾਨ ਸੱਜਦੇ। ਧੰਨ ਧੰਨ ਬਾਬਾ ਜੀ ਭੁੱਲਰ ਯੋਧਿਆ, ਲੈ ਕੇ ਟਾਹਣੀ ਅੱਕ ਦੀ ਪਠਾਣ ਸੋਧਿਆ। ਧੰਨ ਧੰਨ ਬਾਬਾ ਜੀ ਭੁੱਲਰ ਯੋਧਿਆ, ਲੈ ਕੇ ਟਾਹਣੀ ਅੱਕ ਦੀ ਪਠਾਣ ਸੋਧਿਆ। ਮੁਗਲ ਪਠਾਣਾਂ ਨੂੰ ਪਾਈਆਂ ਭਾਜੜਾਂ, ਮੁਗਲ ਪਠਾਣਾਂ ਦੀਆਂ ਪਾਈਆਂ ਭਾਜੜਾਂ, ਵੱਢ ਵੱਢ ਸਿੱਟਦੇ ਸੀ ਵਾਂਗ ਗਾਜਰਾਂ।
ਦਿਖਾ ਦੀ ਵੀਡੀਓ।
ਮੁਗਲ ਪਠਾਣਾਂ ਦੀਆਂ ਪਾਈਆਂ ਭਾਜੜਾਂ, ਵੱਢ ਵੱਢ ਸਿੱਟਦੇ ਸੀ ਵਾਂਗ ਗਾਜਰਾਂ। ਟਿੰਗ ਟੜੰਗ ਟੜੜੜਿੰਗ ਟੜੰਗ ਟੜੜੜਿੰਗ ਟੜੰਗ ਟੜੜੜਿੰਗ ਟੜੰਗ। ਲੱਖ ਪ੍ਰਣਾਮ ਇਹੋ ਜਿਹੇ ਸ਼ਹੀਦਾਂ ਨੂੰ, ਐਵੇਂ ਤਾਂ ਨੀ ਲੋਕ ਪੂਜਦੇ ਮਿਰਜ਼ਾਂ ਨੂੰ।
ਕੰਮ ਬੱਚਿਆ ਕਿਸੇ ਕੰਮ ਬੱਚਿਆ।
ਲੱਖ ਪ੍ਰਣਾਮ ਇਹੋ ਜਿਹੇ ਸ਼ਹੀਦਾਂ ਨੂੰ, ਐਵੇਂ ਤਾਂ ਨੀ ਲੋਕ ਪੂਜਦੇ ਮੁਰੀਦਾਂ ਨੂੰ। ਕਰਮਾਂ ਨਾਲ ਆਉਂਦੀ ਏ ਘੜੀ ਸੁਲੱਖਣੀ, ਸਾਰਿਆਂ ਦੇ ਚਾਹੀਦੀ ਦਿਲਾਂ 'ਚ ਵਸਣੀ। ਕਰਮਾਂ ਨਾਲ ਆਉਂਦੀ ਏ ਘੜੀ ਸੁਲੱਖਣੀ, ਸਾਰਿਆਂ ਦੇ ਚਾਹੀਦੀ ਦਿਲਾਂ 'ਚ ਵਸਣੀ। ਭਾਗਾਂ ਵਾਲੇ ਝੋਲੀਆਂ ਲੈ ਜਾਂਦੇ ਭਰ ਕੇ, ਭਾਗਾਂ ਵਾਲੇ ਝੋਲੀਆਂ ਲੈ ਜਾਂਦੇ ਭਰ ਕੇ, ਆਉਂਦੇ ਜੋ ਦਿਲਾਂ ਦੇ ਵਿੱਚ ਨੇਚਾ ਕਰਕੇ। ਭਾਗਾਂ ਵਾਲੇ ਝੋਲੀਆਂ ਲੈ ਜਾਂਦੇ ਭਰ ਕੇ, ਆਉਂਦੇ ਜੋ ਦਿਲਾਂ ਦੇ ਵਿੱਚ ਨੇਚਾ ਕਰਕੇ।